ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤੋ ਜੀ, ਆਪ ਸਭ ਦਾ ਨਵੇਂ ਬਲੌਗ, ਨਵੀਂ ਵੀਡੀਓ 'ਚ ਸਵਾਗਤ। ਤੇ ਆਪਾਂ ਗੋਬਿੰਦ ਧਾਮ ਤੋਂ ਹੁਣ ਚਾਲੇ ਪਾਤੇ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ, ਤੇ ਤੁਹਾਨੂੰ ਰਸਤੇ ਦੀ ਪ੍ਰੋਪਰ ਡਿਟੇਲ ਦੇਵਾਂਗੇ। ਵੀਡੀਓ ਤੇ ਬਣੇ ਰਹੋ। ਆਪ ਸਭ ਦਾ ਧੰਨਵਾਦ। ਤੇ ਚੱਲਦੇ ਹਾਂ ਇੱਥੋਂ, ਤੇ ਹੁਣ ਉਹਨੂੰ ਟਾਈਮ ਦੱਸ ਦਿੰਦੇ ਹਾਂ ਕੀ ਹੋ ਗਿਆ। ਪੰਜ ਵੱਜ ਕੇ ਇਕਤਾਲੀ ਮਿੰਟ ਹੋ ਗਏ ਤੇ ਇੱਥੋਂ ਪਾਤੇ ਆਪਾਂ ਚਾਲੇ। ਬਾਕੀ ਦੀ ਤੁਹਾਨੂੰ ਅਪਡੇਟ ਆਪਾਂ ਦੇਵਾਂਗੇ ਰਾਹ 'ਚ ਜਾ ਕੇ, ਵੀਡੀਓ ਤੇ ਬਣੇ ਰਹੋ। ਲਓ ਜੀ, ਆਪਾਂ ਹੋ ਗਏ ਸਾਰੇ, ਆਪਣੀ ਸੰਗਤ ਪ੍ਰੋਪਰ ਤਿਆਰ ਆ ਚਾਲੇ ਪਾਉਣ ਨੂੰ ਤਾਂ ਤੋਂ। ਤੇ ਚਲੋ ਜੀ, ਤੁਰਦੇ ਹਾਂ ਹੁਣ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਧਾਮ। ਲੈ ਕੇ ਆਗਿਆ ਤੇ ਪਾਤੇ ਆਪਾਂ ਚਾਲੇ ਇੱਥੋਂ, ਕਰਕੇ ਨਮਸਕਾਰ ਤੇ ਵਧਦੇ ਹਾਂ ਅੱਗੇ ਵੱਲ, ਪਾਉਣੇ ਕਰਦੇ ਹਾਂ ਵਾਧਾ, ਜਾਂਦੇ ਹਾਂ ਉੱਪਰ ਵੱਲ ਚੜ੍ਹਾਈ ਨੂੰ। ਇੱਥੋਂ ਚਾਹ ਚੂਹ ਪੀ ਕੇ ਤੇ ਪਾ ਤੇ ਚਾਲੇ ਉੱਪਰ ਵੱਲ ਨੂੰ। ਬਾਹਰ ਨਿਕਲਦੇ ਸਾਰ ਹੀ ਆ ਇਸ ਤਰ੍ਹਾਂ ਦੇ ਪੀਂਘੇ ਇੱਥੇ ਬਹੁਤ ਦੇਖਣ ਨੂੰ ਮਿਲਣਗੇ ਕਿ ਉੱਪਰ ਦੀ ਚੜ੍ਹਾਈ ਇਹਨਾਂ ਤੇ ਬਹੁਤ ਲੋਕ ਕਰਦੇ ਨੇ, ਜਿਹਨਾਂ ਤੋਂ ਨਹੀਂ ਤੁਰਿਆ ਜਾਂਦਾ, ਜਿਵੇਂ ਵੀ ਲਾ ਲਓ, ਇਸ ਤਰ੍ਹਾਂ ਦੇ ਇੱਥੇ ਬਹੁਤ ਆ। ਤੇ ਚਲੋ ਚਾਲ, ਚਲੋ ਚਾਲ। ਵੈਸੇ ਤਾਂ ਆਪਾਂ ਹੋ ਤਾਂ ਲੇਟ ਹੀ ਗਏ, ਚਲੋ ਪਹੁੰਚਦੇ ਹਾਂ ਹਿੰਮਤ ਕਰਕੇ। ਤੇ ਵੇਖਾਂਗੇ ਕਿੰਨੇ ਟਾਈਮ 'ਚ ਜਾਂਦੇ ਹਾਂ। ਆਪਣੀ ਸੰਗਤ ਆਪਣੇ ਨਾਲ। ਸਤਿ ਸ੍ਰੀ ਅਕਾਲ। ਜੈਕਾਰਿਆਂ ਦੀ ਗੂੰਜ ਨਾਲ ਸਫ਼ਰ ਨੂੰ ਕਰਦੇ ਹੋਏ ਅੱਗੇ ਨੂੰ ਤੈਅ ਆ। ਇੱਥੇ ਘੋੜਿਆਂ ਦੇ ਕਮਰੇ, ਇੱਥੇ ਖੜਦੇ ਘੋੜੇ ਤੇ ਇੱਥੋਂ ਚੱਲਦੇ ਆ ਇਹ, ਸਵਾਰੀਆਂ ਚੱਕਦੇ ਆ ਤੇ ਉੱਪਰ ਨੂੰ ਲੈ ਜਾਂਦੇ ਆ।
ਇਕੱਠ ਬਹੁਤ ਜ਼ਿਆਦਾ, ਸੰਗਤ ਬਹੁਤ ਜ਼ਿਆਦਾ ਆ, ਹੱਦੋਂ ਵੱਧ ਐਤਕੀ ਸੰਗਤ ਹੈਗੀ, ਬਹੁਤ ਸੰਗਤ ਹੈਗੀ। ਤੁਸੀਂ ਦੇਖ ਸਕਦੇ ਹੋ ਕਿੱਡਾ ਲਾਰਾ ਗਾ। ਸਤਿ ਸ੍ਰੀ ਅਕਾਲ। ਘੋੜਿਆਂ ਤੇ ਚੜ੍ਹ ਕੇ ਜੈਕਾਰੇ ਛੱਡਤੇ ਮਾਤਾ ਨੇ। ਇੱਥੇ ਘੋੜਿਆਂ ਦਾ ਇਕੱਠ ਬਹੁਤ ਆ, ਉਹਨੇ ਚੜ੍ਹਨ ਵਾਲੇ ਨਹੀਂ ਜਿੰਨੇ ਘੋੜੇ ਹੈਗੇ, ਇਹ ਬਹੁਤ ਤੰਗ ਕਰ ਰਹੇ ਆ। ਉਤਰਿਆ ਦਾ ਸਟੈਂਡ ਆ, ਸਾਨੂੰ ਤਾਂ ਤੁਰ ਜਾਣ ਦੇ। ਲੜ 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 ਲੜ।
एक जगह पे इकट्ठा ना होए, आगे चलते रहो।
ਆ ਛੇ ਕਿਲੋਮੀਟਰ ਦੀ ਚੜ੍ਹਾਈ ਆ, ਇਹ ਬਹੁਤ ਤਿੱਖੀ ਤੇ ਖੜਵੀਂ ਚੜ੍ਹਾਈ ਆ। ਇਹ ਬਹੁਤ ਚੜ੍ਹਾਈ ਜਿਹੜੀ ਖਤਰਨਾਕ ਚੜ੍ਹਾਈ ਮੰਨੀ ਜਾਂਦੀ ਹੈ। ਇਹ ਚੜ੍ਹਾਈ ਤੇ ਬਹੁਤ ਜ਼ਿਆਦਾ ਦਮ ਚੜ੍ਹਦਾ, ਇਹ ਚੜ੍ਹਾਈ ਬਹੁਤ ਔਖੀ ਕਰਦੀ। ਤੁਸੀਂ ਦੇਖ ਸਕਦੇ ਹੋ ਬਹੁਤ ਖੜਵੀਂ ਚੜ੍ਹਾਈ ਆ। ਗੁਰੂ ਘਰ ਤੋਂ ਨਿਕਲਣ ਸਾਰੀ ਚੜ੍ਹਾਈ ਸ਼ੁਰੂ ਹੋ ਗਈ। ਇਹ ਚੜ੍ਹਾਈ ਖੜਵੀਂ ਤੇ ਸਿੱਧੀ ਹੋਣ ਕਰਕੇ ਥੋੜ੍ਹਾ ਚੜ੍ਹਨਾ ਬਹੁਤ ਮੁਸ਼ਕਿਲ ਹੋ ਜਾਂਦਾ ਤੇ ਬਹੁਤ ਧਿਆਨ ਨਾਲ ਤੁਰਨਾ ਪੈਂਦਾ, ਬਹੁਤ ਧਿਆਨ ਨਾਲ ਤੁਰੋ। ਆਹ ਵੇਖੋ ਝਰਨਿਆਂ ਦਾ ਨਜ਼ਾਰਾ, ਕਿਆ ਬਾਤ ਹੈ। ਬਹੁਤ ਜ਼ਿਆਦਾ ਠੰਡਾ ਪਾਣੀ ਹੈ। ਪਾਣੀ ਵੇਖੋ ਕਿੰਨਾ ਜ਼ਿਆਦਾ ਆ ਤੇ ਉੱਪਰ ਝਰਨਾ ਤੇ ਤਾਂ ਸਨੋ ਪੈ ਰਹੀ ਪੂਰੀ ਫੁੱਲ। ਕੋਲ ਦੀ ਜਾਵਾਂਗੇ ਆਪਾਂ ਉਹਦੇ, ਤੁਹਾਨੂੰ ਦਿਖਾਵਾਂਗੇ ਉੱਪਰ ਜਾ ਕੇ। ਇਹ ਪੁਲ ਵੀ ਤੰਗ ਹੈਗਾ, ਤੁਸੀਂ ਵੇਖ ਸਕਦੇ ਹੋ। ਸੁਬਾਹ ਸੁਬਾਹ ਇੱਥੇ ਠੰਡ ਬਹੁਤ ਜ਼ਿਆਦਾ ਹੈ, ਸਵੇਰੇ ਸਵੇਰੇ ਠੰਡ ਬਹੁਤ ਜ਼ਿਆਦਾ ਇੱਥੇ। ਤੇ ਆਪਦੇ ਕੱਪੜੇ ਲੀੜੇ ਵੀ ਦੇਖ ਕੇ ਆਇਆ ਕਰੋ ਨਾ ਲੈ ਕੇ, ਬਾਹਲਾ ਵਜਨ ਵੀ ਨਾ ਹੋਵੇ ਤੇ ਬੰਦੇ ਨੂੰ ਠੰਡ ਵੀ ਨਾ ਲੱਗੇ, ਕਿਉਂਕਿ ਚੜ੍ਹਾਈ ਸਿੱਧੀ ਹੈਗੀ ਤੇ ਚੜ੍ਹਨੀ ਵੀ ਬਹੁਤ ਔਖੀ ਹੈ। ਜਿੰਨਾ ਤੁਹਾਡੇ ਕੋਲ ਵਜਨ ਘੱਟ ਹੋਊਗਾ ਉਨੇ ਤੁਸੀਂ ਸੌਖੇ ਰਹੋਗੇ। ਇੱਕ ਆਹ ਘੋੜੀਆਂ ਵਾਲੇ ਬਹੁਤ ਤੰਗ ਕਰਦੇ ਆ, ਇਹਨਾਂ ਤੋਂ ਬਚ ਕੇ ਰਹੋ, ਕਈ ਵਾਰੀ ਲੱਤ ਲੁੱਤ ਮਾਰ ਦਿੰਦੇ ਨੇ।
ਉਹ ਉੱਪਰ ਝਰਨਾ ਬਹੁਤ ਸੋਹਣਾ, ਨਿੱਕੇ ਨਿੱਕੇ ਝਰਨੇ ਦੇਖੋ। ਸ਼ਾਰਟਕਟ ਲੈਣਾ ਇੱਥੋਂ ਸ਼ੁਰੂ ਕਰਤਾ ਵਾ, ਪਰ ਸ਼ਾਰਟਕਟ ਲੈਣਾ ਨਹੀਂ ਚਾਹੀਦਾ, ਸ਼ਾਰਟਕਟ ਤੰਗ ਬਹੁਤ ਕਰਦਾ ਆ। ਜਿਹੜਾ ਪੱਧਰੀ ਇਲਾਕਾ, ਪੱਧਰੀ ਰਾਹ, ਇੱਧਰ ਦੀ ਜਾਓ, ਤੁਹਾਨੂੰ ਚੜ੍ਹਨ 'ਚ ਆਸਾਨੀ ਹੋਊਗੀ, ਆਰਾਮ ਨਾਲ ਚੜ੍ਹੋਗੇ, ਕੋਈ ਤਕਲੀਫ ਨਹੀਂ ਹੋਣੀ, ਫਰਕ ਕੋਈ ਪੈਂਦਾ ਨਹੀਂ ਗਾ। ਐ ਨਹੀਂ ਪਤਾ ਵੀ ਉਹਨਾਂ ਨੂੰ ਆਪਾਂ ਪਹਿਲਾਂ ਪਹੁੰਚ ਗਏ। ਆਹ ਰਸਤਾ ਜਾਂਦਾ ਫੁੱਲਾਂ ਦੀ ਘਾਟੀ ਤੋਂ। ਜਦੋਂ ਆਪਾਂ ਇੱਥੋਂ ਗੋਬਿੰਦ ਧਾਮ ਤੋਂ ਆਪਾਂ ਉੱਪਰ ਵੱਲ ਨੂੰ ਆਉਂਦੇ ਨਾ, ਉੱਥੇ ਆ ਫੁੱਲਾਂ ਦੀ ਘਾਟੀ, ਚਾਰ ਕਿਲੋਮੀਟਰ ਦੂਰ ਹੈ ਇੱਧਰ। ਆਹ ਰਸਤਾ ਜਾ ਰਿਹਾ ਫੁੱਲਾਂ ਦੀ ਘਾਟੀ ਨੂੰ। ਇਹ ਯਾਦ ਰੱਖੋ ਬਈ, ਕਈ ਬੰਦੇ ਕਹਿੰਦੇ ਨਾ ਵੀ ਜਦੋਂ ਗੋਬਿੰਦ ਧਾਮ ਤੋਂ ਆਪਾਂ ਚੜ੍ਹਦੇ ਹਾਂ ਵੀ ਉੱਥੇ ਆ, ਗੋਬਿੰਦ ਘਾਟ ਤੋਂ ਚੜ੍ਹਦੇ ਹਾਂ ਜਦੋਂ, ਇਹ ਉੱਥੇ ਆ। ਇਹ ਗੋਬਿੰਦ ਧਾਮ ਤੋਂ ਜਦੋਂ ਆਪਾਂ ਉੱਪਰ ਵੱਲ ਨੂੰ ਚੜ੍ਹਾਈ ਕਰਦੇ ਹਾਂ, ਇਹ ਉਸ ਜਗ੍ਹਾ 'ਤੇ ਆ। ਗੋਬਿੰਦ ਧਾਮ ਤੋਂ ਤਾਂ ਹੇਮਕੁੰਟ ਸਾਹਿਬ ਨੂੰ ਜਦੋਂ ਜਾਂਦੇ ਹਾਂ, ਉਦੋਂ ਰਸਤੇ 'ਚ ਆਉਂਦਾ ਇਹ, ਥੋੜ੍ਹੀ ਜਿਹੀ ਚੜ੍ਹਾਈ ਚੜ੍ਹਨ ਸਾਰ ਫੁੱਲਾਂ ਦੀ ਘਾਟੀ। ਆਹ ਸਾਰੀ ਸਨੋ ਆ ਗਈ, ਬਰਫ਼ ਆ, ਆਹ ਤੁਸੀਂ ਵੇਖ ਸਕਦੇ ਸਾਰੀ ਬਰਫ਼ ਆ। ਉਹ ਝਰਨਾ ਦਾ ਪਾਣੀ ਆ ਬਰਫ਼ ਦੇ ਵਿੱਚ ਦੀ ਆਉਂਦਾ ਥੱਲੋਂ ਦੀ, ਉੱਪਰੋਂ ਸਾਰੀ ਬਰਫ਼ ਢਕੀ ਹੋਈ ਆ, ਥੱਲੋਂ ਖੁਰ ਖੁਰ ਕੇ ਬਰਫ਼ ਝਰਨੇ ਦੇ ਇਸ ਤਰ੍ਹਾਂ ਥੱਲੋਂ ਦੀ ਆਉਂਦੀ ਹੈ ਬਈ। ਇਕੱਲੀ ਆਹੀ ਚੜ੍ਹਾਈ ਆ ਇਹ, ਗਾਹਾਂ ਜਾ ਕੇ ਥੋੜ੍ਹਾ ਜਿਹਾ ਪੱਧਰਾ ਇਲਾਕਾ ਆ ਜਾਂਦਾ। ਇਕੱਲੀ ਆਹੀ ਖੜਮੀ ਬਹੁਤ ਚੜ੍ਹਾਈ ਹੈਗੀ, ਬਹੁਤ ਤਿੱਖੀ ਤੇ ਸਿੱਧੀ ਚੜ੍ਹਾਈ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨੀ ਸਿੱਧੀ ਚੜ੍ਹਾਈ ਆ। ਇਹ ਹੌਸਲੇ ਨਾਲ ਤੇ ਜਜ਼ਬੇ ਨਾਲ ਚੜ੍ਹਿਆ ਜਾਂਦਾ। ਹੌਸਲਾ ਨਾ ਹਾਰੋ, ਹਿੰਮਤ ਰੱਖੋ, ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਨਿੱਕੇ ਨਿੱਕੇ ਕਦਮਾਂ ਨਾਲ ਚੜ੍ਹਦੇ ਚੱਲੋ। ਤੇ ਇੱਕ ਡਿੱਕੋ ਨਾ ਕਿਸੇ ਨੂੰ, ਖੜੋ ਘੱਟ।
ਸਰੀਰ ਨੂੰ ਗਰਮਾਇਸ਼ ਆ ਗਈ ਪੂਰੀ ਫੁੱਲ। ਜਦੋਂ ਕੇਰਾਂ ਗਰਮਾਇਸ਼ ਸਰੀਰ ਫੜ ਜੇ, ਫਿਰ ਉਹਨੂੰ ਘੱਟ ਠਰਨ ਦਿਓ। ਆਹ ਨੇੜੇ ਆ ਗਿਆ ਆਪਾਂ ਝਰਨੇ ਦੇ, ਪਹਿਲਾਂ ਬਹੁਤ ਦੂਰ ਲੱਗ ਰਿਹਾ ਸੀਗਾ। ਆਹ ਸਾਰੀ ਬਰਫ਼, ਰਾਤ ਬਾਰਿਸ਼ ਹੋਈ ਬਹੁਤ ਜ਼ਿਆਦਾ। ਅੱਜ ਹੁਣ ਉੱਪਰ ਜਾ ਕੇ ਦੇਖਦੇ ਹਾਂ। ਫਿਲਹਾਲ ਕੇਰਾਂ ਮੌਸਮ ਸਾਫ਼ ਆ, ਬਾਕੀ ਆਪਾਂ ਉੱਪਰ ਜਾ ਕੇ ਦੇਖਾਂਗੇ ਕਿਹੋ ਜਿਹਾ ਮਾਹੌਲ ਆ, ਕਿੰਨੀ ਕੁ ਬਾਰਿਸ਼ ਆ। ਹੈਂ ਆਹ ਚੜ੍ਹਾਈ ਖੜ੍ਹਨੀ ਆ, ਪੱਧਰੀ ਚੜ੍ਹਾਈ ਆ, ਖੜ੍ਹਵੀਂ ਚੜ੍ਹਾਈ ਆ, ਤਿੱਖੀ ਚੜ੍ਹਾਈ। ਇਹ ਖੱਚਰਾਂ ਤੋਂ ਬਚ ਕੇ, ਇਹ ਲੱਤ ਲੁੱਤ ਮਾਰ ਜਾਂਦੇ ਕਈ ਵਾਰ, ਫੇਟ ਵੀ ਮਾਰ ਜਾਂਦੀਆਂ ਕਈ ਵਾਰ, ਇਹਨਾਂ ਤੋਂ ਬਚ ਕੇ ਰਹੋ। ਫਿਰ ਕਹਿੰਦੇ ਆ ਬਈ ਇਸ ਤਰ੍ਹਾਂ ਸ਼ਾਰਟਕੱਟ ਰਸਤਿਆਂ ਦਾ ਘੱਟ ਉਪਯੋਗ ਕਰੋ, ਇਹ ਬਹੁਤ ਖਤਰਨਾਕ ਆ, ਬੰਦੇ ਦਾ ਸਾਹ ਬਹੁਤ ਫੁਲਾਉਂਦੇ ਆ, ਇਹ ਚੜ੍ਹਨੇ ਵੀ ਔਖੇ ਆ ਤੇ ਘੱਟ ਵਰਤੋਂ ਕਰੋ, ਬਹੁਤ ਘੱਟ ਤੋਂ ਘੱਟ ਜਿੰਨੀ ਵੀ ਹੋ ਸਕੇ ਇਹ ਚੀਜ਼ ਦਾ ਉਪਯੋਗ ਘੱਟ ਕਰੋ। ਸਿੱਧਾ ਚੜ੍ਹੋ, ਦੋ ਮਿੰਟ ਵੱਧ ਲੱਗਣਗੇ, ਉਹਦੀ ਕੋਈ ਦਿੱਕਤ ਨਹੀਂ, ਤਕਲੀਫ ਨਾ ਆਵੇ ਚੜ੍ਹਨ ਲੱਗਿਆ। ਆਰਾਮਦਾਰੀ ਨਾਲ ਤੁਰੇ ਚੱਲੋ, ਕਾਹਲ ਕਰਨ ਦੀ ਲੋੜ ਨਹੀਂ। ਹੌਸਲਾ ਨਾ ਹਾਰੋ, ਹੌਸਲਾ ਸੁੱਟੋ ਨਾ, ਜ਼ੋਰ ਤੇ ਜਜ਼ਬਾ ਵਰਤੋ ਇੱਥੇ। ਤੇ ਖਾਣ ਪੀਣ ਦਾ ਵੱਧ ਤੋਂ ਵੱਧ ਧਿਆਨ ਰੱਖੋ, ਹਲਕਾ ਫੁਲਕਾ ਖਾਓ, ਕਿਉਂਕਿ ਇੱਕ ਚੜ੍ਹਾਈ ਆ ਬਈ, ਇੱਕ ਆਪਾਂ ਜਦੋਂ ਹੈਵੀ ਚੀਜ਼ਾਂ ਖਾ ਲੈਂਦੇ ਹਾਂ ਉਹ ਵੀ ਆਪਣਾ ਸਾਹ ਵੱਧ ਫੁਲਾਉਂਦਾ। ਇਸ ਕਰਕੇ ਘੱਟ ਖਾ ਕੇ ਚੜ੍ਹੋ, ਹਲਕਾ ਫੁਲਕਾ ਖਾ ਕੇ ਆਰਾਮ ਦੇ ਨਾਲ ਤੁਰੋ। ਸੰਗਤ ਦਾ ਬਹੁਤ ਜ਼ਿਆਦਾ ਇਕੱਠ ਆ, ਨਿੱਕੇ ਨਿੱਕੇ ਝਰਨੇ ਆਹ ਵੇਖ ਸਕਦੇ ਹੋ।